ਪੰਜਾਂ ਪਿੰਡਾਂ ਦੇ ਸਰਪੰਚ ਇਕੱਠੇ ਹੋਏ ਵੀ ਜੀ, ਤੇ ਕਹਾਣੀ ਇਹ ਹੈ ਜੀ, ਇੱਥੇ ਨਾ ਰੋਡ ਚੌੜਾ ਹੋ ਰਿਹਾ ਜੀ। ਸਰਦਾਰ ਹਰਜੋਤ ਸਿੰਘ ਬੈਂਸ ਦੀ ਕੋਸ਼ਿਸ਼ਾਂ ਨਾਲ ਇਹ ਜਿਹੜਾ ਰੋਡ ਹੈ ਜੀ, ਪਹਿਲੇ 10 ਫੁੱਟ ਦਾ 18 ਫੁੱਟ ਹੋ ਰਿਹਾ ਜੀ। ਇਹ ਰੋਡ ਜਾਏਗਾ ਜੀ ਐਮਪੀ ਦੀ ਕੋਠੀ ਤੋਂ ਲੈ ਕੇ ਜੀ ਜਲਫਾ ਮਾਤਾ ਮੰਦਿਰ ਤੱਕ। ਤਕਰੀਬਨ 6 ਕੁ ਪਿੰਡ ਆਣੇ ਜੀ 'ਚ, ਮਾਨਕਪੁਰ, ਮੇਘਪੁਰ, ਡੁਕਲੀ, ਨਿੱਕੂ ਨੰਗਲ, ਹੰਬੇਵਾਲ। ਹਾਂਜੀ, ਸਾਰਿਆਂ ਨੂੰ ਬਹੁਤ ਫਾਇਦਾ ਹੋਏਗਾ ਜੀ, ਸਾਰਿਆਂ 'ਚ ਰੋਡ ਚੌੜਾ ਹੋ ਜਾਏਗਾ ਜੀ।
ਕਿੰਨੇ ਫੁੱਟ ਹੋਣਾ ਹੈ?
ਤਕਰੀਬਨ 18 ਫੁੱਟ ਹੋਏਗਾ ਜੀ।
ਕੰਮ ਸ਼ੁਰੂ ਹੋ ਗਿਆ ਜੀ?
ਕੰਮ ਸ਼ੁਰੂ ਹੋਇਆ ਜੀ ਅੱਜ, ਤਾਂ ਹੀ ਖੁਸ਼ੀ ਮਨਾ ਰਹੇ ਜੀ।
ਪਹਿਲਾਂ ਕਿੱਦਾਂ ਦਿੱਕਤਾਂ ਸੀਗੀਆਂ?
ਪਹਿਲਾਂ ਤਾਂ ਬਹੁਤ ਦਿੱਕਤਾਂ ਸੀਗੀਆਂ ਜੀ, ਆਵਾਜਾਈ ਬਹੁਤ ਸੀਗੀ ਤੇ ਰੋਡ ਬਹੁਤ ਛੋਟਾ ਸੀਗਾ ਜੀ।
ਚੌੜਾ ਹੋਣ ਚਰਚਾ ਇਕੱਠੇ ਹੋਏ ਆ ਜੀ। 18 ਫੁੱਟ ਤੋਂ ਰੋਡ ਬਣ ਰਿਹਾ ਜੀ। ਟੋਟਲ ਰੋਡ ਸਾਡਾ 22 ਫੁੱਟ ਹੈ ਜੀ, ਉਹ 'ਚ 18 ਫੁੱਟ ਸਾਡੇ ਬਣਾ ਰਹੇ ਆ। ਇਹ ਨੰਗਲ ਆਪਣਾ ਐਮਪੀ ਉੱਥੇ ਜਲ ਤੇ ਜਾ ਰਿਹਾ ਜੀ।
ਪਹਿਲਾਂ ਕਿੱਦਾਂ ਸਮੱਸਿਆ ਸੀ?
ਪਹਿਲਾਂ 8 ਫੁੱਟ 10 ਫੁੱਟ ਰੋਡ ਸੀ ਜੀ, ਸਾਈਡ ਦੇ ਤੋਂ ਨਹੀਂ ਦਾ ਸਾਈਡਾਂ 'ਤੇ ਟੋਏ ਸੀ, ਉਹ ਬੰਦੇ ਦਾ ਐਕਸੀਡੈਂਟ ਬਹੁਤ ਹੁੰਦਾ ਸੀ। ਇਸ ਦਾ ਬਹੁਤ ਸਮੱਸਿਆ ਸੀ ਜੀ।
ਕਿੰਨੇ ਪਿੰਡਾਂ ਫਾਇਦਾ ਹੋਊਗਾ?
ਇਹ ਪਿੰਡਾਂ ਦੇ ਇੱਧਰ ਰਾਵੇ ਸੱਤ ਪਿੰਡ ਦਾ ਲੱਗ ਜਾਂਦਾ ਅੱਠ ਜੀ। ਇਸ ਸਾਈਡ ਨੂੰ ਤਿੰਨ ਪਿੰਡ ਇੱਧਰ ਨੂੰ, ਚਾਰ ਸਾਈਡ ਪਿੰਡ ਇੱਧਰ ਨੂੰ ਜੀ। ਸਰ ਹਰਜੋਤ ਸਿੰਘ ਬੈਂਸ ਦਾ ਧੰਨਵਾਦ ਜੀ।
ਅੱਜ ਇਕੱਠੇ ਹੋ ਜੀ, ਸਾਡੀ ਇਹ ਪਿੰਡ ਦੀ ਸੜਕ ਬਹੁਤ ਦੇਰ ਤੋਂ ਡਿਲੇ ਹੋ ਰਹੀ ਸੀਗੀ, ਆਵਾਜਾਈ ਨੂੰ ਬਹੁਤ ਦਿੱਕਤ ਸੀਗੀ। ਇਹ ਸੜਕ ਸੱਤਾਂ ਪਿੰਡਾਂ ਜੋੜਨ ਵਾਲੀ ਹੈ ਤੇ ਲੋਕਾਂ ਨੂੰ ਬਹੁਤ ਪਰੇਸ਼ਾਨੀ ਸੀਗੀ। ਇਸ ਕਰਕੇ ਅੱਜ ਕੰਮ ਚਾਲੂ ਹੋਇਆ। ਅਸੀਂ ਬੈਂਸ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਇਲਾਕੇ ਦੀ ਸੁਣੀ ਹੈ ਤੇ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ। ਸਾਰੇ ਇਕੱਠੇ ਇਸ ਗੱਲ ਦੀ ਖੁਸ਼ੀ ਮਨਾ ਰਹੇ ਹਾਂ। ਤੇ ਹਾਂਜੀ, ਪੰਜ ਛੇ ਆਪਣੇ ਸਰਪੰਚ ਸਾਹਿਬ ਆਏ ਸਾਡੇ ਪਿੰਡਾਂ ਦੇ ਤੇ ਨਾਲ ਖੜੇ ਆ ਸਾਰੇ ਜੀ। ਇਹ ਸੱਤ ਪਿੰਡ ਹੈ ਤਕਰੀਬਨ।
ਕਿੱਦਾਂ ਦੀ ਸਮੱਸਿਆ ਝੇਲਣੀਆਂ ਪੈਂਦੀਆਂ ਸੀ?
ਸਮੱਸਿਆ ਇੱਦਾਂ ਜੀ, ਗੱਡੀਆਂ ਜਾਂਦੀਆਂ ਸੀ, ਬੰਦਾ ਕੱਚੇ ਹੋ ਕੇ ਡਿੱਗ ਜਾਂਦਾ ਸੀ, ਗੱਡੀ ਵਾਲਾ ਦੇਖਦਾ ਨਹੀਂ ਸੀ ਮੁੜ ਕੇ, ਤੇ ਸੱਟ ਲੱਗ ਗਈ, ਜੋ ਮਰਜ਼ੀ ਹੋ ਗਈ। ਲੇਕਿਨ ਹੁਣ ਕੁਛ ਸਾਡੇ ਇਲਾਕੇ ਨੂੰ ਇਸ ਰੋਡ ਬਣਨ ਨਾਲ ਬੜਾ ਫਾਇਦਾ ਹੋਊਗਾ ਤੇ ਰਾਹਤ ਮਿਲੂ ਆਵਾਜਾਈ।
ਕਿੰਨਾ ਫੁੱਟ ਹੋਣਾ ਤੋਂ?
ਇਹ 18 ਫੁੱਟ ਹੋਊਗਾ ਜੀ।
ਕਿੱਥੇ ਤੱਕ ਜਾਊਗਾ, ਕਿੱਥੇ ਤੋਂ ਕਿੱਥੇ ਤੱਕ?
ਇਹ ਮੇਰੇ ਖਿਆਲ ਐਮਪੀ ਦੀ ਕੋਠੀ ਲੈ ਕੇ ਜੀ ਜਾਫਰਾ ਮਾਈ ਦੇ ਹੰਬੇਵਾਲ ਤੱਕ ਜਾਊਗਾ ਜੀ।